ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਤਾਰਕ ਮਹਿਤਾ ਕਾ ਉਲਟਾ ਚਸ਼ਮਾ' ਨੂੰ ਦਿਸ਼ਾ ਵਕਾਨੀ ਨੇ ਕਿਉਂ ਕਿਹਾ ਬਾਏ ਬਾਏ, ਸਾਹਮਣੇ ਆਇਆ ਕਾਰਨ, ਜਾਣੋ ਸਾਰੀ ਖਬਰ। ਟੀਵੀ ਦੇ ਮਸ਼ਹੂਰ ਸੀਰੀਅਲ ਤਾਰਕ ਮਹਿਤਾ ਕਾ ਉਲਟਾ ਚਸ਼ਮਾ' ਸਾਲਾਂ ਤੋਂ ਲੋਕਾਂ ਦਾ ਮਨੋਰੰਜਨ ਕਰ ਰਿਹਾ ਹੈ। ਸ਼ੋਅ ਦੇ ਨਿਰਮਾਤਾ ਆਸਿਤ ਮੋਦੀ ਹਮੇਸ਼ਾ ਚਰਚਾ ਵਿੱਚ ਰਹਿੰਦੇ ਹਨ। ਇਸ ਮਸ਼ਹੂਰ ਸ਼ੋਅ 'ਚ ਕੰਮ ਕਰਨ ਵਾਲੇ ਅਦਾਕਾਰਾਂ ਨਾਲ ਵਿਵਾਦਾਂ ਕਾਰਨ ਉਹ ਵਿਵਾਦਾਂ ਵਿੱਚ ਰਹਿੰਦੇ ਹਨ। ਕਈ ਪੁਰਾਣੇ ਅਦਾਕਾਰਾਂ ਨੇ ਨਿਰਮਾਤਾ ਨਾਲ ਝਗੜੇ ਜਾਂ ਵਿਵਾਦ ਕਾਰਨ ਸ਼ੋਅ ਛੱਡ ਦਿੱਤਾ। ਸੋਨੀ ਸਭ ਚੈਨਲ ਦੇ ਮਸ਼ਹੂਰ ਸ਼ੋਅ ਦੇ ਪ੍ਰਸ਼ੰਸਕ ਅਕਸਰ ਦਿਸ਼ਾ ਵਕਾਨੀ ਦੀ ਵਾਪਸੀ ਦੀ ਉਡੀਕ ਕਰਦੇ ਹਨ। ਉਹ ਅੱਠ ਸਾਲਾਂ ਤੋਂ ਵੱਧ ਸਮੇਂ ਤੋਂ ਸ਼ੋਅ ਤੋਂ ਦੂਰ ਹਨ, ਪਰ ਲੋਕ ਅਜੇ ਵੀ ਉਸ ਦੀ ਵਾਪਸੀ ਦੀ ਉਡੀਕ ਕਰ ਰਹੇ ਹਨ। ਹਾਲੇ ਤੱਕ ਆਸਿਤ ਮੋਦੀ ਦੁਆਰਾ ਦਿਸ਼ਾ ਦੇ ਸ਼ੋਅ ਛੱਡਣ ਦੇ ਕਾਰਨ ਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਹੈ। ਇਸ ਦੌਰਾਨ ਸ਼ੋਅ ਨੂੰ ਇੱਕ ਮਸ਼ਹੂਰ ਸਟਾਰ ਤੇ ਉਸ ਦੇ ਸ਼ੋਅ ਛੱਡਣ ਅਤੇ ਵਾਪਸ ਨਾ ਆਉਣ ਬਾਰੇ ਗੱਲ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ ਅਦਾਕਾਰਾ ਦਾ ਇਸ ਬਾਰੇ ਕੀ ਕਹਿਣਾ ਹੈ। ਮਿਸਿਸ ਰੋਸ਼ਨ ਦੀ ਭੂਮਿਕਾ ਨਿਭਾ ਰਹੀ ਅਦਾਕਾਰਾ ਵੱਲੋਂ ਕੀਤਾ ਗਿਆ ਖੁਲਾਸਾ। ਤਾਰਕ ਮਹਿਤਾ ਕਾ ਉਲਟਾ ਚਸ਼ਮਾ' ਸ਼ੋਅ 'ਚ ਕੰਮ ਕਰ ਰਹੀ ਅਦਾਕਾਰਾ ਜੈਨੀਫਰ ਮਿਸਤਰੀ ਬੰਸੀਵਾਲ, ਜੋ ਕਿ ਮਿਸਿਸ ਰੋਸ਼ਨ ਦੀ ਭੂਮਿਕਾ ਨਿਭਾਉਣ ਵਾਲੀ ਅਦਾਕਾਰਾ ਸੀ, ਨੇ ਕਥਿਤ ਤੌਰ ਤੇ ਆਸਿਤ ਮੋਦੀ ਤੇ ਜਿਸਮੀ ਸ਼ੋਸ਼ਣ ਦਾ ਦੋਸ਼ ਲਗਾਇਆ ਸੀ। ਸ਼ੋਅ ਛੱਡਣ ਤੋਂ ਬਾਅਦ ਉਸਨੇ ਕਈ ਇੰਟਰਵਿਊਜ਼ 'ਚ ਨਿਰਮਾਤਾਵਾਂ ਅਤੇ ਕਲਾਕਾਰਾਂ ਬਾਰੇ ਗੱਲ ਕੀਤੀ ਹੈ। ਹੁਣ ਪਿੰਕਵਿਲਾ ਨੂੰ ਦਿੱਤੇ ਇੰਟਰਵਿਊ 'ਚ ਉਸਨੇ ਦਿਸ਼ਾ ਵਕਾਨੀ ਦੇ ਸ਼ੋਅ ਛੱਡਣ ਅਤੇ ਸ਼ੋਅ ਦੇ ਹਟਾਏ ਜਾਣ ਤੋਂ ਬਾਅਦ ਉਹਨਾਂ ਨੂੰ ਆਈਆਂ ਸਮੱਸਿਆਵਾਂ ਬਾਰੇ ਗੱਲ ਕੀਤੀ। ਜੈਨੀਫਰ ਨੇ ਰੋਸ਼ਨ ਭਾਬੀ ਦੀ ਭੂਮਿਕਾ ਨਿਭਾਈ ਸੀ ਅਤੇ ਟੀਵੀ ਤੇ ਪ੍ਰਸਿੱਧੀ ਹਾਸਲ ਕੀਤੀ ਸੀ। ਜਦੋਂ ਉਸਨੇ ਸ਼ੋਅ ਛੱਡ ਦਿੱਤਾ ਤਾਂ ਲੋਕ ਹੈਰਾਨ ਰਹਿ ਗਏ, ਪਰ ਜਦੋਂ ਅਦਾਕਾਰਾ ਨੇ ਸ਼ੋਅ ਛੱਡਣ ਦਾ ਕਾਰਨ ਦੱਸਿਆ ਤਾਂ ਲੋਕ ਉਸ ਦੇ ਫੈਸਲੇ ਨੂੰ ਸਮਝ ਗਏ। ਕੁਝ ਸਮਾਂ ਪਹਿਲਾਂ ਇੱਕ ਇੰਟਰਵਿਊ 'ਚ ਅਦਾਕਾਰਾ ਨੇ ਦੱਸਿਆ ਸੀ ਕਿ ਸ਼ੋਅ ਤੋਂ ਹਟਾਏ ਜਾਣ ਤੋਂ ਬਾਅਦ ਉਸ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ ਤੇ ਉਸ ਦੇ ਭਰਾ ਦੀ ਵੀ ਮੌਤ ਹੋ ਗਈ ਸੀ। ਉਹ ਸਮਾਂ ਉਸ ਲਈ ਦੁੱਖ ਭਰਿਆ ਸੀ। ਨਾਲ ਹੀ ਨਿਰਮਾਤਾਵਾਂ ਨੇ ਉਸ ਨੂੰ ਪੈਸੇ ਵੀ ਨਹੀਂ ਦਿੱਤੇ। ਅਦਾਕਾਰਾ ਨੇ ਇੰਟਰਵਿਊ 'ਚ ਇਹ ਸਾਰੇ ਖੁਲਾਸੇ ਕੀਤੇ। ਦਿਸ਼ਾ ਵਕਾਨੀ ਬਾਰੇ ਕੀ ਬੋਲੀ ਅਦਾਕਾਰਾ? ਦਇਆ ਭੈਣ ਦੀ ਭੂਮਿਕਾ ਨਿਭਾਉਣ ਵਾਲੀ ਅਦਾਕਾਰਾ ਦਿਸ਼ਾ ਵਕਾਨੀ ਨੂੰ ਕਿਸੇ ਜਾਣ ਪਛਾਣ ਦੀ ਲੋੜ ਨਹੀਂ ਹੈ। ਨਿਰਮਾਤਾ ਲੰਬੇ ਸਮੇਂ ਤੋਂ ਉਸ ਨੂੰ ਸ਼ੋਅ 'ਚ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਨ। ਜੈਨੀਫਰ ਤੋਂ ਪੁੱਛਿਆ ਗਿਆ ਕਿ ਦਿਸ਼ਾ ਵਕਾਨੀ ਨੇ ਟੌਕਸਿਕ ਮਾਹੌਲ ਕਾਰਨ ਤਾਰਕ ਮਹਿਤਾ ਕਾ ਉਲਟਾ ਚਸ਼ਮਾ' ਛੱਡ ਦਿੱਤਾ ਸੀ। ਇਸ ਦਾ ਜਵਾਬ ਦਿੰਦੇ ਹੋਏ ਜੈਨੀਫਰ ਨੇ ਕਿਹਾ, ਆਪਣੀ ਗਰਭ ਅਵਸਥਾ ਦੌਰਾਨ ਮੈਂ ਉਸ ਨੂੰ ਸ਼ੋਅ 'ਚ ਵਾਪਸ ਆਉਣ ਲਈ ਬੇਨਤੀ ਕਰ ਰਹੀ ਸੀ ਕਿ ਉਹ ਸ਼ੋਅ 'ਚ ਵਾਪਸ ਆ ਜਾਵੇ, ਪਰ ਅਜਿਹਾ ਨਹੀਂ ਹੋਇਆ। ਇੱਕ ਵਾਰ ਜਦੋਂ ਉਹ ਚਲੀ ਗਈ ਤਾਂ ਉਹ ਚਲੀ ਗਈ।